ਐਤਵਾਰ ਨੂੰ ਰਾਮਬਾਗ ਸਥਿਤ ਕ੍ਰਾਈਸਟ ਚਰਚ ਕੈਥੇਡ੍ਰਲ ਵਿਖੇ ਆਯੋਜਿਤ ਇੱਕ ਪ੍ਰਾਰਥਨਾ ਸਭਾ ਦੌਰਾਨ ਰਾਈਟ ਰੇਵ ਮਨੋਜ ਚਰਨ ਨੂੰ Diocese of Amritsar Church of North India ਦੇ 8ਵੇਂ ਬਿਸ਼ਪ ਵਜੋਂ ਸਥਾਪਿਤ ਕੀਤਾ ਗਿਆ।
मेरा नाम बिशप मनोज चरण है, बिशप ऑफ अमृतसर डायसिस, और आज मैं इस पद पर इंस्टॉल हुआ, पदासीन हुआ हूँ। रोज़ मेरा विजन और मिशन है डायसिस ऑफ अमृतसर के लिए कि आगे इसको लेकर जाना है, है ना। संस्थाएं हैं, चर्चेस हैं, लोगों का विश्वास है, तो उसको और मजबूत करना है और डायसिस को आगे लेके जाना है।
जी, पहले भी बिशप 25 साल रहे हैं, क्या कहना चाहेंगे उनके बारे में?
हाँ, हम धन्यवाद देते हैं उनकी सेवाओं के लिए। 25 साल उन्होंने अपनी सेवाएं यहाँ पर दी और उनके सेवा काल में डायसिस आगे बड़ी तरक्की की है और उसी को काम को मैं कंटिन्यू आगे करूँगा।
पंजाब से काफ़ी ज़्यादा आए थे लोग, क्या कहना चाहेंगे उनके बारे में?
सबको बहुत बहुत शुभकामनाएं, आशीर्वाद है, सब मिलकर काम करेंगे सेवा का।
ठीक है।
मेरा नाम रेवरेंड नीना चारण है और मैं बिशप मनोज चारण की वाइफ हूँ और यहाँ पर अमृतसर में पहली बार आई हूँ और बहुत अच्छा लग रहा है कि यहाँ पर मेरे हस्बैंड ने जिससे ज्वाइन करा इस डायसिस को, और सबको मेरी तरफ से बहुत सारा प्यार और बहुत सारी शुभकामनाएं। Thank you.
ਮੈਂ ਪਾਦਰੀ ਸਟੀਫਨ ਮਸੀਹ, ਪਾਦਰੀ ਇੰਚਾਰਜ, ਕ੍ਰਾਈਸਟ ਚਰਚ ਕੈਥੇਡਰਲ ਰਾਮਬਾਗ। ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਸ਼ਹਿਰ ਵਾਸੀਆਂ ਨੂੰ ਔਰ ਆਪਣੀ ਡਾਇਸਿਸ ਦੇ ਤਮਾਮ ਲੋਕਾਂ ਨੂੰ ਵਧਾਈ ਦੇਣਾ ਵਾਂ ਕਿ ਖੁਦਾ ਨੇ ਸਾਡੇ ਮਾਨਯੋਗ ਅਗਵਾ ਬਿਸ਼ਪ ਮਨੋਜ ਚਰਨ ਜੀ ਨੂੰ ਸਾਡੇ ਵਿੱਚ ਲੈ ਕੇ ਆਏ ਨੇ। ਅਸੀਂ ਇਹ ਬਿਸ਼ਪ ਸਾਹਿਬ ਨੂੰ ਔਰ ਨਾਲ ਹੀ ਉਹਨਾਂ ਦੇ ਨਾਲ ਮੈਮ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਵੀ ਖੁਦਾ ਨੇ ਉਹਨਾਂ ਨੂੰ ਇਸ ਸੇਵਾ ਦੇ ਲਈ ਡਾਇਸਿਸ ਵਿੱਚ ਘੱਲਿਆ ਵਾ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲਾਂਗੇ ਔਰ ਜੋ ਉਹਨਾਂ ਦਾ ਮਿਸ਼ਨ ਆ, ਉਸ ਨੂੰ ਪੂਰਾ ਕਰਨ ਦੇ ਵਿੱਚ ਤਨ, ਮਨ ਤੇ ਧਨ ਦੇ ਨਾਲ ਸਾਥ ਦੇਵਾਂਗੇ। ਧੰਨਵਾਦ।
ਮੇਰਾ ਨਾਂ ਅਯੂਬ ਡੈਨੀਅਲ ਹੈ, ਮੈਂ ਡਾਇਸਿਸ ਆਫ ਅੰਮ੍ਰਿਤਸਰ ਚ ਐਡਮਿਨਿਸਟ੍ਰੇਟਰ ਹਾਂ ਔਰ ਅੱਜ ਦਾ ਜਿਹੜਾ ਮੌਕਾ ਹੈ, ਅਸੀਂ ਸਾਰੇ ਪਰਮੇਸ਼ਵਰ ਦੇ ਬਹੁਤ ਧੰਨਵਾਦੀ ਹਾਂ ਕਿ ਸਾਨੂੰ the Right Reverend Manoj Charan, Bishop of Diocese of Amritsar, ਪਰਮੇਸ਼ਵਰ ਵੱਲੋਂ ਸਾਡੀ ਅਗਵਾਈ ਕਰਨ ਵਾਸਤੇ ਭੇਜੇ ਗਏ ਹਨ। ਉਹਨਾਂ ਦੀ ਅੱਜ ਇੰਸਟਾਲੇਸ਼ਨ ਸਰਵਿਸ ਹੋਈ ਹੈ ਔਰ ਬੜੇ ਅੱਛੇ ਢੰਗ ਨਾਲ ਹੋਈ ਹੈ। ਔਰ ਇਸ ਮੌਕੇ ਦੇ ਉੱਤੇ ਮੈਂ ਸਾਰੀ ਡਾਇਸਿਸ ਦੇ ਲੋਕਾਂ ਨੂੰ ਔਰ ਅੰਮ੍ਰਿਤਸਰ ਦੇ ਔਰ ਪੰਜਾਬ ਦੇ ਲੋਕਾਂ ਨੂੰ, ਜਿੱਥੇ ਉਹਨਾਂ ਨੇ ਆਪਣੀ ਸੇਵਕਾਈ ਜਿਹੜੀ ਕਿ ਇੰਸਟੀਟਿਊਸ਼ਨਸ ਦੇ ਜ਼ਰੀਏ, ਸਮਾਜ ਸੇਵਾਵਾਂ ਦੇ ਜ਼ਰੀਏ, ਚਰਚ ਦੇ ਵਿੱਚ ਪਾਸਟਰਲ ਖਿਦਮਤ ਦੇ ਜ਼ਰੀਏ ਕੀਤੀ ਜਾਂਦੀ ਆ, ਉਹਦੇ ਵਾਸਤੇ ਮੈਂ ਸਾਰੀ ਡਾਇਸਿਸ ਨੂੰ, ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ। ਔਰ ਜਿਹੜੇ ਸਾਡੇ ਨਵੇਂ ਬਿਸ਼ਪ ਸਾਹਿਬ ਆਏ ਆ, ਬਿਸ਼ਪ ਮਨੋਜ ਚਰਨ, ਉਹਨਾਂ ਨੂੰ ਤਹਿ ਦਿਲੋਂ ਜੀ ਆਇਆਂ ਆਖਦਾ। ਉਹਨਾਂ ਦੇ ਨਾਲ ਹੀ ਉਹਨਾਂ ਦੀ ਧਰਮ ਪਤਨੀ ਰੈਵਰੈਂਡ ਨੀਨਾ ਚਰਨ, ਉਹਨਾਂ ਨੂੰ ਵੀ ਅਸੀਂ ਬਹੁਤ ਹੀ ਨਿੱਘੇ ਦਿਲ ਨਾਲ ਉਹਨਾਂ ਦਾ ਸਵਾਗਤ ਕਰਦੇ ਹਾਂ। ਧੰਨਵਾਦ।
ਜੀ ਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ।
ਉਹਨਾਂ ਨੇ 25 ਸਾਲ ਸੇਵਾ ਨਿਭਾਈ ਹੈ।
ਮੈਂ ਉਹਨਾਂ ਦੇ ਬਾਰੇ ਇਹ ਕਹਾਂਗਾ ਕਿ ਉਹਨਾਂ ਨੇ 25 ਸਾਲ, ਜਿਹੜੇ ਬਿਸ਼ਪ ਪ੍ਰਦੀਪ ਕੁਮਾਰ ਸਮੰਤਾ ਰਹੇ, ਉਹਨਾਂ ਨੇ 25 ਸਾਲ ਬੜੀ ਮਿਹਨਤ ਨਾਲ, ਲਗਨ ਨਾਲ, ਡੈਡੀਕੇਸ਼ਨ ਨਾਲ ਲੋਕਾਂ ਦੀ ਸੇਵਾ ਕੀਤੀ ਔਰ ਪਰਮੇਸ਼ਵਰ ਦੇ ਨਾਂ ਨੂੰ ਮਹਿਮਾ ਤੇ ਜਲਾਲ ਦੇਣ ਦੇ ਲਈ ਕੰਮ ਕੀਤਾ। ਤੇ ਅਸੀਂ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਹਨ, ਉਹਨਾਂ ਦੇ ਲਈ ਹਮੇਸ਼ਾ ਤਹਿ ਦਿਲ ਤੋਂ ਪਰਮੇਸ਼ਵਰ ਦੇ ਧੰਨਵਾਦੀ ਰਵਾਂਗੇ। ਔਰ ਜੋ ਕੁਝ ਵੀ ਅੱਗੇ ਸਾਡੀ ਅਗਵਾਈ ਜਿਸ ਤਰ੍ਹਾਂ ਪਰਮੇਸ਼ਵਰ ਕਰੇਗਾ, ਉਸੇ ਤਰ੍ਹਾਂ ਅਸੀਂ ਸੇਵਾ ਦੇ ਵਿੱਚ ਕਰਦੇ ਰਹਾਂਗੇ।
ਪਰਿਵਾਰਿਕ ਮਾਹੌਲ ਬਣ ਜਾਂਦਾ ਜੀ।
ਹਾਂਜੀ, ਬਹੁਤ ਅੱਛਾ ਮਾਹੌਲ ਬਣ ਜਾਂਦਾ। ਉਹਨਾਂ ਦੇ ਨਾਲ ਸਾਡਾ ਜਿਹੜਾ ਸੰਬੰਧ ਸੀ, ਪਰਿਵਾਰ ਵਰਗਾ ਹੀ ਸੀ ਔਰ ਉਹ ਸੰਬੰਧ ਹਮੇਸ਼ਾ ਕਾਇਮ ਰਹੇਗਾ, ਕਿਉਂਕਿ ਉਹ ਸੰਬੰਧ ਜਿਹੜਾ ਹੈ ਉਹ ਸਾਡੇ ਕੰਮਕਾਜ ਦੇ ਸੰਬੰਧਾਂ ਤੋਂ ਉੱਪਰ ਹੁੰਦਾ ਹੈ।
ਮੇਰਾ ਨਾਮ ਡੈਨੀਅਲ ਬੀ ਦਾਸ ਹੈ ਔਰ ਮੈਂ ਅੰਮ੍ਰਿਤਸਰ ਡਾਇਓਸੀਜ਼ਨ ਟਰਸਟ ਐਸੋਸੀਏਸ਼ਨ ਦਾ ਸੈਕਟਰੀ ਹਾਂ। ਅੱਜ ਜੋ ਕ੍ਰਾਈਸਟ ਚਰਚ ਰਾਮਬਾਗ ਵਿੱਚ ਪ੍ਰੋਗਰਾਮ ਹੋਇਆ ਹੈ, ਬਿਸ਼ਪ ਮਨੋਜ ਚਰਨ ਜੋ ਸਿਨਡ ਦੇ ਡਿਪਟੀ ਮੋਡਰੇਟਰ ਵੀ ਹਨ ਔਰ ਅੰਮ੍ਰਿਤਸਰ ਦੇ ਬਿਸ਼ਪ ਦੇ ਤੌਰ ਤੇ ਉਹਨਾਂ ਨੂੰ ਸਥਾਪਿਤ ਕੀਤਾ ਗਿਆ। ਇਹ ਇੰਸਟਾਲੇਸ਼ਨ ਸਰਵਿਸ ਦੀ ਇੱਕ ਸੈਰੇਮਨੀ ਹੁੰਦੀ ਹੈ ਜਿਹੜੀ ਕੀਤੀ ਜਾਂਦੀ ਹੈ ਜਦੋਂ ਨਵਾਂ ਬਿਸ਼ਪ ਆਉਂਦਾ, ਆਪਣਾ ਚਾਰਜ ਲੈਂਦੇ ਆ ਬਿਸ਼ਪ ਸਾਹਿਬ, ਤੇ ਉਸ ਵੇਲੇ ਉਹਨਾਂ ਨੂੰ ਸਥਾਪਿਤ ਕੀਤਾ ਜਾਂਦਾ ਹੈ। ਅੱਜ ਸਾਰੀਆਂ ਕਲੀਸਿਆਵਾਂ ਨੇ, ਸਾਰੇ ਪਾਦਰੀ ਸਾਹਿਬਾਨ ਨੇ ਔਰ ਹੈਡਸ ਆਫ the institutions ਜਿੰਨੇ ਵੀ ਨੇ, ਉਹ ਸਾਰਿਆਂ ਨੇ ਅੱਜ ਉਹਨਾਂ ਨੂੰ ਸਥਾਪਿਤ ਕੀਤਾ ਇੱਥੇ ਔਰ ਉਹਨਾਂ ਦਾ ਸਵਾਗਤ ਕੀਤਾ।
ਡੈਨੀਅਲ ਜੀ, ਜਿਹੜੇ ਪਹਿਲੇ ਬਿਸ਼ਪ ਸੀ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਿਸ਼ਪ ਸੁਮੰਤਾ ਰਾਏ ਜੀ ਨੇ 25 ਸਾਲ ਬਿਨਾਂ ਕਿਸੇ ਰੁਕਾਵਟ ਦੇ ਨਿਰਵਿਘਨ ਸੇਵਾ ਕੀਤੀ ਹੈ ਇਸ ਡਾਇਸਿਸ ਦੀ ਔਰ 25 ਸਾਲ ਦੇ ਬਾਅਦ ਉਹ ਰਿਟਾਇਰ ਹੋਏ ਨੇ ਔਰ ਉਹਨਾਂ ਦੀ ਰਿਟਾਇਰਮੈਂਟ ਤੋਂ ਬਾਅਦ ਇਹ ਜਗ੍ਹਾ ਖਾਲੀ ਸੀ, ਜਿਹੜਾ ਸੀਐਨਆਈ ਸਿਨਡ ਨੇ ਬੰਬੇ ਡਾਇਸਿਸ ਦੇ ਬਿਸ਼ਪ ਨੂੰ ਟਰਾਂਸਫਰ ਕਰਕੇ ਇੱਥੇ ਭੇਜ ਦਿੱਤਾ ਤਾਂ ਕਿ ਇਹ ਇੱਥੋਂ ਦਾ ਕਾਰਜਭਾਰ ਸੰਭਾਲ ਸਕਣ।
ਬਿਸ਼ਪ ਜੀ ਦੀ ਕੀ ਕੀ ਜ਼ਿੰਮੇਵਾਰੀ ਲਗਾਈ ਜਾਂਦੀ ਹੈ?
ਬਿਸ਼ਪ ਦੀ ਜ਼ਿੰਮੇਵਾਰੀ ਜਿਹੜੀ ਆ, ਮੇਨਲੀ ਸਪਿਰਿਚੁਅਲ ਜਿਹੜੀ ਆ, ਉਹ ਹੁੰਦੀ ਹੈ ਕਿ ਓਵਰਸੀ ਕਰਨਾ ਕਿ ਸਾਰੀ ਜਗ੍ਹਾ ਦੇ ਉੱਤੇ ਬਾਈਬਲ ਦਾ ਪ੍ਰਚਾਰ ਠੀਕ ਹੋ ਰਿਹਾ, ਪਾਦਰੀ ਸਾਹਿਬਾਨ ਠੀਕ ਕੰਮ ਕਰ ਰਹੇ ਆ ਔਰ ਐਡਮਿਨਿਸਟ੍ਰੇਟਿਵ ਤੌਰ ਤੇ ਇਹ ਸਾਰੇ ਇੰਸਟੀਟਿਊਸ਼ਨ ਦੇ ਐਕਸ ਆਫੀਸ਼ੀਓ ਚੇਅਰਮੈਨ ਹੁੰਦੇ ਆ।
ਠੀਕ ਹੈ ਜੀ।
मेरा नाम मेलविन मसीह है और मैं Church of North India Synod का फॉर्मर जनरल सेक्रेटरी भी हूँ, इस चर्च का मेंबर हूँ और यहाँ की एग्जीक्यूटिव कमेटी का सदस्य हूँ। आज का दिन हमारे लिए बहुत इम्पोर्टेंट दिन है कि आज जो नए बिशप हमारे लिए अपॉइंट हुए डायसिस ऑफ अमृतसर में, बिशप मनोज चरण साहब, उनकी इंस्टॉलेशन का काम हुआ। और ये जो इंस्टॉलेशन सेरेमनी बहुत इंपॉर्टेंट सेरेमनी होती है, क्योंकि इसी सेरेमनी में डायसिस की ओर से उनको स्टाफ दिया गया, जो स्पिरिचुअल अथॉरिटी भी उनकी दी गई उनको, और उसके साथ साथ एडमिनिस्ट्रेटिव अथॉरिटी जो है वो डायसिस की दी गई है, ताकि वो अपना पदभार संभालने के बाद डायसिस को मुकम्मल रूप में आगे लेके जाएं। और अगर आपने सुना होगा तो उन्होंने अपना विजन इसमें दिया कि ये क्राइस्ट सेंटर्ड चर्च होगा, क्राइस्ट सेंटर्ड डायसिस होगी और लोगों के साथ तकरार की बात नहीं होगी, लोगों को साथ लेके चलने की बात होगी। और एक बहुत ख़ास बात जो उन्होंने कही कि चर्च कन्वर्शन के लिए नहीं है, लेकिन ट्रांसफॉर्मेशन ऑफ लाइफ्स के लिए है, लोगों को अच्छी ज़िंदगी देने के लिए है। और हम सब बड़े खुश हैं कि इस प्रोग्राम में लोकल चर्चेज पार्टिसिपेट किए, डायसिस के बाकी लोग सब पार्टिसिपेट किए। उसके अलावा जो नेबरिंग डायसिस है, डायसिस ऑफ चंडीगढ़, उसके बहुत से लोग आके पार्टिसिपेट किए। भोपाल डायसिस, जिसके बिशप मनोज चरण साहब ओरिजिनल मेंबर हैं, उसमें से लोग आए। और इस तरह से हाँ, सीएनआई सिनोड के नुमाइंदे जो है वो भी आए और उन्होंने इसमें अपनी खुशी प्रगटाई और ग्रीटिंग्स दी हैं। Thank you. Chandigarh diocese के मैंने पहले बताया, और वहाँ हमारे जो कमिश्नरी हैं इस टाइम चंडीगढ़ डायसिस में, बिशप सिल्वानस क्रिश्चियन साहब, आज तो मैसेज भी उन्होंने दिया है, and we are thankful to God for this.
Thank you. Thank you.